ਮਸ਼ਹੂਰ ਅਦਾਕਾਰ ਸਤਵਿੰਦਰ ਬੁੱਗਾ ਅਤੇ ਉਹਨਾਂ ਦੇ ਭਰਾ ਦੋਨਾਂ ਦੇ ਵਿਚਕਾਰ ਕਾਫੀ ਜਿਹੜੀ ਇੱਕ ਦੂਜੇ ਨੂੰ ਲੈ ਕੇ ਤਕਰਾਰਬਾਜ਼ੀਆਂ ਚੱਲ ਰਹੀਆਂ ਨੇ ਤੇ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਦੱਸ ਦਈਏ ਕਿ ਸਤਵਿੰਦਰ ਬੁੱਗਾ ਦੇ ਭਰਾ ਦੇ ਵੱਲੋਂ ਆਪਣੇ ਹੀ ਭਰਾ ਤੇ ਇੱਕ ਵੱਡੇ ਜਿਹੜੇ ਦੋਸ਼ ਆ ਉਹ ਵੀ ਲਗਾਏ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਅਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਵੀ ਬਣਦੀ ਕਾਰਵਾਈ ਆ ਦੋਨਾਂ ਭਰਾਵਾਂ ਨੂੰ ਲੈ ਕੇ ਉਹ ਕਰਨੀ ਚਾਹੀਦੀ ਹੈ ਤੇ ਪੁਲਿਸ ਦੇ ਉੱਤੇ ਜਿਹੜੀ ਵੱਡੀ ਅਪੀਲ ਆ ਪੁਲਿਸ ਨੂੰ ਉਹਨਾਂ ਨੇ ਕੀਤੀ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜੋ ਵੀ ਕੁੱਟਮਾਰ ਹੋ ਰਹੀ ਹੈ ਉਸ ਨੂੰ ਲੈ ਕੇ ਅਜਿਹੀਆਂ ਜਿਹੜੀਆਂ ਵਾਰਦਾਤਾਂ ਉਹ ਸ਼ਰੇਆਮ ਹੋ ਰਹੀਆਂ ਨੇ ਤੇ ਅਜਿਹਾ ਵਾਰਦਾਤ ਜਿਹੜੀ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਪੁਲਿਸ ਜੋ ਵੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਦਾ ਕੀ ਕਹਿਣਾ ਹੈ।
ਕਿਉਂਕਿ ਉਹਨਾਂ ਦੇ ਹਸਬੈਂਡ ਭੋਲਾ ਜੀ ਨੇ ਜਿਹੜੇ, ਦਵਿੰਦਰ ਸਿੰਘ ਭੋਲਾ ਜੀ, ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਇਹ ਦੋਸ਼ ਲਾਏ ਨੇ ਕਿ ਉਹਨਾਂ ਦੇ ਛੋਟਾ ਭਰਾ ਜਿਹੜਾ ਸਤਵਿੰਦਰ ਬੁੱਗਾ ਕਲਾਕਾਰ ਆ, ਵੀ ਉਹਨੇ ਧੱਕਾ ਮਾਰਿਆ ਤੇ ਉਹਨਾਂ ਦੀ ਧਰਮ ਪਤਨੀ ਡਿੱਗ ਕੇ ਪਿੱਛੇ ਜਿਹੜੀ ਡੈਥ ਹੋਈ।
ਨਾਲ ਰਿਸ਼ਤੇਦਾਰ ਸੀ
ਨਾਲ ਰਿਸ਼ਤੇਦਾਰ ਸੀਗੇ ਇਸੇ। ਉਹ ਇੱਥੇ ਮੰਗ ਕਰ ਰਹੇ ਨੇ ਕਿ ਉਹਦੇ ਬਣਦੀ ਕਾਰਵਾਈ ਹੋਵੇ, ਪਰਚਾ ਦਰਜ ਹੋਵੇ, ਪਰ ਹਾਲ ਤੱਕ ਕੋਈ ਕੰਡੇ ਲੱਗੀ ਨਹੀਂ ਕਹਾਣੀ। ਰਾਤ ਦੇ ਦਸ ਵੱਜ ਗਏ, ਤਾਂ ਕਰਕੇ ਹੁਣ ਸਾਰੇ ਰਿਸ਼ਤੇਦਾਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਸ- ਸਰਦਾਰ ਸੰਜੀਤ ਸਿੰਘ ਜਨਾਤਲ ਜੀ, ਮਨਮੋਹਨ ਸਿੰਘ ਮੁਕਰਮ ਜੀ, ਸਾਰੇ ਹੋਰ ਪਤਵੰਤੇ ਜਿਹੜੇ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਨੂੰ ਬੈਠੀਆਂ ਨੇ ਕਿ ਇਨਸਾਫ ਦਿੱਤਾ ਜਾਵੇ, ਜਿਹੜੀ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਪਰ ਜਿਹੜੀ ਆ ਉਹ ਮਤਲਬ ਬੀਬੀ ਦੀ ਡੈੱਡ ਬੋਡੀ ਅੰਦਰ ਪਈ ਆ, ਹਾਲ ਤੱਕ ਕੋਈ ਵੀ ਜਿਹੜੀ ਕਾਰਵਾਈ ਹੁਣ ਤੱਕ ਵੀ ਕੋਈ ਕਾਗਜ਼ ਦਿੱਤਾ ਨਹੀਂ ਗਿਆ।
ਕੋਈ ਕਾਰਵਾਈ ਕੀਤੀ ਨਹੀਂ ਗਈ।
ਹਸਪੀਟਲ।
ਪੰਜਾਬ ਸਰਕਾਰ
ਮੁਰਦਾਬਾਦ,
ਪੰਜਾਬ ਸਰਕਾਰ ਪੁਲਿਸ ਪ੍ਰਸ਼ਾਸਨ
ਮੁਰਦਾਬਾਦ,
ਮੁਰਦਾਬਾਦ,
ਪੁਲਿਸ ਪ੍ਰਸ਼ਾਸਨ
ਮੁਰਦਾਬਾਦ, ਹਸਪੀਟਲ ਵਾਲੇ ਡਾਕਟਰ ਸਾਹਿਬ
ਹਾਂਜੀ। ਤਕਰੀਬਨ ਘੰਟੇ ਹੋ ਗਏ ਸਾਡੀ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਆ, ਉਹ ਹਰ ਗੱਲ ਤੋਂ ਟਾਲੀ ਜਾਂਦੇ ਨੇ। ਜਿਹੜਾ ਡਾਕਟਰ ਸੀ ਉਹ ਐਮ ਐਲ ਆਰ ਨਹੀਂ ਉਹਨੇ ਕੱਟੀ, ਉਹ ਜਵਾਬ ਦੇ ਰਿਹਾ, ਉਹ ਕਹਿ ਰਿਹਾ ਮੈਂ ਆ ਰਿਹਾ, ਕਦੇ ਜਵਾਬ ਦੇ ਜਾਂਦਾ। ਤੇ ਕਹਿਣ ਦਾ ਮਤਲਬ ਆ ਜੇ ਜੇ ਕੋਈ ਕਾਰਵਾਈ ਨਾ ਕਰੀ, ਐਫ ਆਈ ਆਰ ਨਾ ਕਰੀ, ਅਸੀਂ ਫਿਰ ਸਾਰੇ ਆਪਣੇ ਸਲਾਹ ਮਸ਼ਵਰਾ ਕਰਕੇ ਸਮੁ- ਸਮੁੱਚੀ ਲੀਡਰਸ਼ਿਪ ਨਾਲ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ, ਸਾਰੇ ਜਿੰਨੇ ਸਹਿਯੋਗੀ ਨੇ ਸਾਰਿਆਂ ਨਾਲ ਕਰਕੇ ਆਪਾਂ ਅਸੀਂ ਅਗਲੀ ਜਿਹੜੀ ਸਾਡੀ ਰਣਨੀਤੀ ਆ ਉਹ ਅਸੀਂ ਫਿਰ ਸਲਾਹ ਕਰਕੇ ਬਣਾਵਾਂਗੇ।
ਆਪਣੀ ਡਿਊਟੀ ਚੇਂਜ ਕਰਕੇ ਚਲੇ ਗਏ ਨੇ।
ਹਸਪਤਾਲ ਹਸਪਤਾਲ ਪ੍ਰਸ਼ਾਸਨ ਹਸਪਤਾਲ ਪ੍ਰਸ਼ਾਸਨ।
ਬਾਅਦ 'ਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਉਂਕਿ ਉਹਨਾਂ ਦੇ ਹਸਬੈਂਡ ਭੋਲਾ ਜੀ ਨੇ ਜਿਹੜੇ, ਦਵਿੰਦਰ ਸਿੰਘ ਭੋਲਾ ਜੀ, ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਇਹ ਦੋਸ਼ ਲਾਏ ਨੇ ਕਿ ਉਹਨਾਂ ਦੇ ਛੋਟਾ ਭਰਾ ਜਿਹੜਾ ਸਤਵਿੰਦਰ ਬੁੱਗਾ ਕਲਾਕਾਰ ਆ, ਵੀ ਉਹਨੇ ਧੱਕਾ ਮਾਰਿਆ ਤੇ ਉਹਨਾਂ ਦੀ ਧਰਮ ਪਤਨੀ ਡਿੱਗ ਕੇ ਪਿੱਛੇ ਜਿਹੜੀ ਡੈਥ ਹੋਈ।
ਨਾਲ ਰਿਸ਼ਤੇਦਾਰ ਸੀ
ਨਾਲ ਰਿਸ਼ਤੇਦਾਰ ਸੀਗੇ ਇਸੇ। ਉਹ ਇੱਥੇ ਮੰਗ ਕਰ ਰਹੇ ਨੇ ਕਿ ਉਹਦੇ ਬਣਦੀ ਕਾਰਵਾਈ ਹੋਵੇ, ਪਰਚਾ ਦਰਜ ਹੋਵੇ, ਪਰ ਹਾਲ ਤੱਕ ਕੋਈ ਕੰਡੇ ਲੱਗੀ ਨਹੀਂ ਕਹਾਣੀ। ਰਾਤ ਦੇ ਦਸ ਵੱਜ ਗਏ, ਤਾਂ ਕਰਕੇ ਹੁਣ ਸਾਰੇ ਰਿਸ਼ਤੇਦਾਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਸ- ਸਰਦਾਰ ਸੰਜੀਤ ਸਿੰਘ ਜਨਾਤਲ ਜੀ, ਮਨਮੋਹਨ ਸਿੰਘ ਮੁਕਰਮ ਜੀ, ਸਾਰੇ ਹੋਰ ਪਤਵੰਤੇ ਜਿਹੜੇ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਨੂੰ ਬੈਠੀਆਂ ਨੇ ਕਿ ਇਨਸਾਫ ਦਿੱਤਾ ਜਾਵੇ, ਜਿਹੜੀ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਪਰ ਜਿਹੜੀ ਆ ਉਹ ਮਤਲਬ ਬੀਬੀ ਦੀ ਡੈੱਡ ਬੋਡੀ ਅੰਦਰ ਪਈ ਆ, ਹਾਲ ਤੱਕ ਕੋਈ ਵੀ ਜਿਹੜੀ ਕਾਰਵਾਈ ਹੁਣ ਤੱਕ ਵੀ ਕੋਈ ਕਾਗਜ਼ ਦਿੱਤਾ ਨਹੀਂ ਗਿਆ।
ਕੋਈ ਕਾਰਵਾਈ ਕੀਤੀ ਨਹੀਂ ਗਈ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ
ਮੁਰਦਾਬਾਦ।
ਹਾਂਜੀ,
hospital ਵਾਲੇ ਡਾਕਟਰ ਸਾਹਿਬ
ਤਕਰੀਬਨ ਦੋ ਢਾਈ ਘੰਟੇ ਹੋ ਗਏ ਸਾਡੀ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਆ, ਉਹ ਹਰ ਗੱਲ ਤੋਂ ਟਾਲੀ ਜਾਂਦੇ ਨੇ। ਜਿਹੜਾ ਡਾਕਟਰ ਸੀ ਉਹ ਐਮ ਐਲ ਆਰ ਨਹੀਂ ਉਹਨੇ ਕੱਟੀ, ਉਹ ਜਵਾਬ ਦੇ ਰਿਹਾ, ਉਹ ਕਹਿ ਰਿਹਾ ਮੈਂ ਆ ਰਿਹਾ, ਕਦੇ ਜਵਾਬ ਦੇ ਜਾਂਦਾ। ਤੇ ਕਹਿਣ ਦਾ ਮਤਲਬ ਆ ਜੇ ਜੇ ਕੋਈ ਕਾਰਵਾਈ ਨਾ ਕਰੀ, ਐਫ ਆਈ ਆਰ ਨਾ ਕਰੀ, ਅਸੀਂ ਫਿਰ ਸਾਰੇ ਆਪਣੇ ਸਲਾਹ ਮਸ਼ਵਰਾ ਕਰਕੇ ਸਮੁੱਚੀ ਲੀਡਰਸ਼ਿਪ ਨਾਲ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ, ਸਾਰੇ ਜਿੰਨੇ ਸਹਿਯੋਗੀ ਨੇ ਸਾਰਿਆਂ ਨਾਲ ਕਰਕੇ ਆਪਾਂ ਅਸੀਂ ਅਗਲੀ ਜਿਹੜੀ ਸਾਡੀ ਰਣਨੀਤੀ ਆ, ਅਸੀਂ ਫਿਰ ਸਲਾਹ ਕਰਕੇ ਬਣਾਵਾਂਗੇ।
ਆਪਣੀ ਡਿਊਟੀ ਚੇਂਜ ਕਰਕੇ ਚਲੇ ਗਏ ਨੇ।
ਹਸਪਤਾਲ ਹਸਪਤਾਲ ਪ੍ਰਸ਼ਾਸਨ ਹਸਪਤਾਲ ਪ੍ਰਸ਼ਾਸਨ।
ਬਾਅਦ 'ਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।